ਭਾਜੀ, ਆਪਣਾ ਇੱਕ ਸਿਮ ਸਿਮ ਲਿਓ। ਹੈਂਡ ਵੀ ਦੇ ਦਿਓ।
ਲਾਲੀ, ਲਾਲੀ, ਮੇਰੀ ਇਹ ਚ ਪਾ, ਭਾਈ ਦੀ ਚ ਪਾ ਦੇ।
मेरा सभी से विनम्र निवेदन रहेगा, अपने अपने स्थान पर कृपया बैठ जाएं।
सामग्री में ये संकल्पित जल।
ॐ वरुणाय नमः,
ਓਮ ਰਾਜਾ ਓਮ ਸਮਾయ ਨਮः ਸਵਾਹਾ। ਓਮ ਅਗਨੀਮੁਖਾయ ਨਮः ਸਵਾਹਾ। ਓਮ ਸੰਤਾਰੀ ਵਿਸ਼యాపో। ਓਮ ਕਯਾਮਸਾ। ਓਮ ਰਾਹਵੇ ਨਮः ਸਵਾਹਾ। ਓਮ ਕੇਤੂ। ਓਮ ਤ੍ਰਯੰਬਕం। ਓਮ ਵਿష్ਣੋ ਨਿਰਾਟਮਸੀ ਵਿష్ਣੋ ਸਰਵਤ੍ਰੇਸ਼ਤੋ ਵਿష్ਣੋ ధ్రువోऽसि ਵਿష్ణੁਪ੍ਰੇష్ఠ ਕ੍ਰਿష్ణవిత్వా ਭੁ ਸਵਾਹਾ ਸਵਾਹਾ। ਓਮ त्रातारमिन्द्रमवितारमिन्द्र भुङ्ग हवे हवे होमादिसुतं स्वस्तिनो मदवाधाति समुद्रस्ते त्वा चित्वामसि समापो नाम देवानाम् अग्निविरोचते भुं स्वाहा। ॐ इन्द्रानासादां सहस्रतं सहस्रतम् अग्ने सदभ्यो मतभ्यसु वदभ्यसे चन्द्रवासो स्वस्ति ते परमासे भुङ् आसादित्यः देवानाम् ॐ अग्ने स्वाहा। ॐ पूर्णस्य पाघुंसतरे ॐ विष्णवे नमः स्वाहा। ॐ सजोषागणः मरुद्भे देवानां ॐ इन्द्राय प्रजापते स्वाहा। ॐ नमस्तेस्तु सर्पेभ्यो ये च के पृथिविनो ये अंतरिक्षे दिवे तेभ्यः सर्पेभ्यो नमो नमः स्वाहा स्वाहा। ॐ गणानां गणपतिं प्रियाणां। ॐ अम्बे अम्बिके अम्बालिके नमः सतसिका। ॐ प्रातारमिन्द्र भवितारमिन्द्र भुङ्ग हवे हवे सूर्यमादे होमादि सुक्ते स्वस्ति नो मदवा धात्रे पितृमते पितृमते धर्माय स्वाहा। ॐ अप्सरं ओं क्लौं हुं क्लीं जुं सा ज्वालय ज्वालय ज्वल ज्वल प्रज्वल प्रज्वल ज्वल हं सं लं सं फट् स्वाहा। ॐ स्वाहा। ॐ लोकानदेशानवञ्चितश्वासतां प्रयान्ति स्वाहा। ॐ हरि वल्लावती सर्वदुष्टानां नमः स्वाहा। ॐ कुबेराय नमः स्वाहा।
ਜੈ ਸ਼੍ਰੀ ਰਾਮ ਜੀ, ਮੈਂ ਹਨੀ ਮਿੱਤਲ, ਵਿਭਾਗ ਮੰਤਰੀ, ਵਿਸ਼ਵ ਹਿੰਦੂ ਪਰਿਸ਼ਦ। ਅੱਜ ਦਾ ਇਹ ਕਾਰਜਕ੍ਰਮ ਸ਼ਨੀਦੇਵ ਮੰਦਿਰ ਦੇ ਵਿੱਚ ਧਰਮਪੁਰਾ ਕਲੋਨੀ ਰੱਖਿਆ ਗਿਆ ਹੈ। ਇਹਦਾ ਮੁੱਖ ਮਕਸਦ ਇਹ ਹੈ ਕਿ ਜਿਹੜੇ ਅਯੋਧਿਆ ਤੋਂ ਅਕਸ਼ਤ ਪਾਤਰ ਕਲਸ਼ ਜਿਹੜੇ ਆਏ ਦੇ ਸੀ, ਉਹਨਾਂ ਅਕਸ਼ਤਾਂ ਨੂੰ ਹੋਰ 35 ਅਕਸ਼ਤ ਕਲਸ਼ਾਂ ਦੇ ਰੂਪ ਦੇ ਵਿੱਚ ਬਦਲ ਕੇ ਤੇ ਬਟਾਲੇ ਜ਼ਿਲ੍ਹੇ ਦੇ ਵਿੱਚ, ਜਿਸ ਤਰ੍ਹਾਂ ਕਿ ਕਾਦੀਆਂ ਪੈਂਦਾ ਹੈ, ਫਤਿਹਗੜ੍ਹ ਚੂੜੀਆਂ ਹੈ, ਡੇਰਾ ਬਾਬਾ ਨਾਨਕ ਹੈ, ਸ਼੍ਰੀ ਹਰਗੋਬਿੰਦਪੁਰ ਹੈ, ਬਟਾਲੇ ਦੇ ਅੰਨਿਆ ਸੰਸਥਾਵਾਂ, ਮੰਦਿਰ ਜਿਹੜੇ ਨੇ, ਸਾਰਿਆਂ ਨੂੰ ਅੱਜ ਇੱਥੇ ਸ਼ਨੀ ਦੇ ਮੰਦਿਰ ਸੱਦ ਕੇ ਤੇ ਸਾਰਿਆਂ ਨੂੰ ਹਵਨ ਯੱਗ ਕਰਨ ਤੋਂ ਬਾਅਦ ਜਿਹੜੇ ਅਕਸ਼ਤ ਕਲਸ਼ ਦਿੱਤੇ ਗਏ ਨੇ।
ਕਿੰਨੇ ਜਿਹੜੇ ਲੋਕ ਨੇ ਜਿਨ੍ਹਾਂ ਨੂੰ ਇਹ ਜਿਹੜਾ ਪ੍ਰਸ਼ਾਦ ਹੈ ਜਾਂ ਸੱਦਾ ਦਿੱਤਾ ਜਾਏਗਾ?
ਇਹਨੂੰ ਅਸੀਂ ਸੱਦੇ ਦੇ ਰੂਪ ਦੇ ਵਿੱਚ ਲਈਏ, ਮੇਰੀ ਤੇ ਇਹ ਬੇਨਤੀ ਹੈ ਕਿ ਜਿਹੜਾ ਇੱਕ ਇਹਦੇ ਨਾਲ ਸੱਦਾ ਪੱਤਰ ਹੈ ਤੇ ਨਾਲ ਇੱਕ ਪ੍ਰਭੂ ਸ਼੍ਰੀ ਰਾਮਚੰਦਰ ਜੀ ਦਾ ਜੋ ਮੰਦਿਰ ਦਾ ਚਿੱਤਰ ਹੈ, ਇਹਨੂੰ ਅਸੀਂ ਫੋਟੋ ਸਟੇਟ ਕਰਕੇ ਆਪਣੇ ਘਰ ਦੇ ਵਿੱਚ ਰੱਖੀਏ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਦੱਸੀਏ ਵੀ ਸਾਡੇ ਘਰ ਜਦੋਂ ਪ੍ਰਭੂ ਸ਼੍ਰੀ ਰਾਮ ਦਾ ਮੰਦਿਰ ਉਦਘਾਟਨ ਹੋਇਆ ਸੀ ਤੇ ਉਸ ਲਈ ਸਾਨੂੰ ਵੀ ਸੱਦਾ ਪੱਤਰ ਆਇਆ ਸੀ ਤੇ ਜਿਹੜੇ ਅਕਸ਼ਤ ਹੋਣਗੇ ਉਹਨੂੰ ਆਪਣੇ ਤਿਜੋਰੀ ਦੇ ਵਿੱਚ ਰੱਖੀਏ। ਲਗਭਗ ਬਟਾਲੇ ਜ਼ਿਲ੍ਹੇ ਦੇ ਵਿੱਚ 5 ਲੱਖ ਘਰ ਨੇ ਜਿਨ੍ਹਾਂ ਨੂੰ ਸਾਡੇ ਵੱਲੋਂ ਸਾਰਿਆਂ ਦੇ ਘਰ 'ਚ ਪਹੁੰਚਿਆ ਜਾਏਗਾ ਤੇ ਸੱਦਾ ਪੱਤਰ ਦਿੱਤਾ ਜਾਏਗਾ।
ਕੀ ਕਹਿਣਾ ਚਾਹੋਗੇ, ਅੱਜ ਕਲਸ਼ ਲੈਣ ਆਏ ਸੀ?
ਮੈਂ ਸ਼ਨੀ ਦੇਵ ਮੰਦਰ ਟਰਸਟ ਤੋਂ ਚੇਅਰਮੈਨ ਬੋਲਦਾ। ਕਲਸ਼ ਲੈਣ ਲਈ ਪ੍ਰਭੂ ਰਾਮ ਦੇ ਅਯੋਧਿਆ ਵਾਸਤੇ ਅਸੀਂ ਆਪਣੇ ਮੰਦਰ ਵਿੱਚ ਹੀ ਰੱਖ ਲਿੱਤਾ ਹੈ ਔਰ ਸਾਰਿਆਂ ਨੂੰ ਨਿਮੰਤਰਣ ਕੀਤਾ ਜਾਏਗਾ ਘਰ ਘਰ ਜਾ ਕੇ ਪ੍ਰਭੂ ਰਾਮ ਦਾ ਦੀਵਾਲੀ ਵਾਂਗੂ ਮਨਾਇਆ ਜਾਏ ਦਿਨ 22 ਤਰੀਕ ਨੂੰ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਸ਼੍ਰੀ ਰਾਮ ਜੀ, ਮੇਰਾ ਨਾਮ ਸ਼ਿਵਮ ਹੈ ਜੀ। ਅਸੀਂ ਆਪਣੇ ਇਲਾਕਾ ਤੋਂ ਸ਼ਿਵ ਦੁਰਗਾ ਮੰਦਿਰ ਤੋਂ ਆਏ ਹਾਂ, ਪ੍ਰੇਮ ਨਗਰ ਦਾਰੁਸਲਾਮ ਤੋਂ, ਤੇ ਪੂਰੀ ਸੰਗਤ ਨਾਲ, ਪੂਰੀ ਟੀਮ ਨਾਲ, ਮੰਦਿਰ ਕਮੇਟੀ ਨਾਲ ਇੱਥੋਂ ਕਲਸ਼ ਲੈ ਕੇ ਪੂਰੇ ਧੂਮਧਾਮ ਨਾਲ ਚੱਲੇ ਹਾਂ ਤੇ ਕੋਸ਼ਿਸ਼ ਕਰਾਂਗੇ ਹਰ ਘਰ ਆਪਣੇ ਇਲਾਕੇ ਦਾ ਪਹੁੰਚੀਏ ਔਰ ਹਰ ਧਰਮ ਦੇ ਨੂੰ ਸਾਕਸ਼ਾਤ ਨਿਮੰਤਰਣ ਦਈਏ ਰਾਮ ਜੀ ਵੱਲੋਂ ਤੇ 22 ਤਰੀਕ ਨੂੰ ਆਪਣੇ ਹੀ ਮੰਦਿਰ ਇਕੱਠੇ ਹੋਣ, ਉਸੇ ਦਿਨ ਉਸੇ ਮੰਦਿਰ ਤੇ ਅਯੋਧਿਆ ਮੰਨਣ, ਕੀਰਤਨ ਕਰਨ ਤੇ ਰਾਤੀ ਖੂਬ ਸਾਰੀ ਦੀਪਾਵਲੀ ਮਨਾਉਣ, ਪਟਾਕੇ ਚਲਾਉਣ, ਸਭ ਕੁਝ ਕਰਨ। ਜੈ ਸ਼੍ਰੀ ਰਾਮ ਜੀ।